ਸਾਬਕਾ ਮੰਤਰੀ Bharat Bhushan Ashu ਦੇ ਖਿਲਾਫ ED ਦਾ ਵੱਡਾ ਐਕਸ਼ਨ। 22.78 ਕਰੋੜ ਦੀ ਪ੍ਰਾਪਰਟੀ ਕੀਤੀ ਅਟੈਚ। ਟੈਂਡਰ ਘੁਟਾਲਾ ਮਾਮਲੇ ਦੇ ਵਿੱਚ ਕੀਤੀ ਗਈ ਕਾਰਵਾਈ। ਬੀਜੇਪੀ ਨੇ ਸੁਨੀਲ ਜਾਖੜ ਦੇ ਅਸਤੀਫੇ ਦੀ ਖਬਰ ਦਾ ਕੀਤਾ ਖੰਡਨ। ਕਿਹਾ ਅਸਤੀਫੇ ਦੀ ਚਰਚਾ ਸਿਰਫ ਅਫਵਾਹ, ਪਰ ਜਾਖੜ ਹੁਣ ਤੱਕ ਚੁੱਪ। ਜਾਖੜ ਦੇ ਅਸਤੀਫੇ ਦੀ ਖਬਰ ਦੇ ਵਿਚਾਲੇ ਬੀਜੇਪੀ ਨੇ ਸੱਦੀ ਅਹਿਮ ਮੀਟਿੰਗ। 30 ਸਤੰਬਰ ਨੂੰ ਹੋਵੇਗੀ ਪੰਜਾਬ ਬੀਜੇਪੀ ਦੀ ਵੱਡੀ ਬੈਠਕ। ਇੰਚਾਰਜ ਵਿਜੇ ਰੂਪਾਣੀ ਹੋਣਗੇ ਸ਼ਾਮਿਲ। ਸੁਨੀਲ ਜਾਖੜ ਨੂੰ ਲੈ ਕੇ ਭਾਜਪਾ ਤੇ ਕਾਂਗਰਸ ਦੇ ਵਿਚਾਲੇ ਟਵਿੱਟਰ ਵਾਰ। ਵੜਿੰਗ ਦਾ ਤੰਜ, "All the best, where next?" ਤਾਂ ਭਾਜਪਾ ਨੇ ਕਿਹਾ, ਸਾਡੇ ਪ੍ਰਧਾਨ ਦੀ ਚਿੰਤਾ ਛੱਡ ਆਪਣੀ ਕੁਰਸੀ ਬਚਾਓ। ਪੰਚਾਇਤੀ ਚੋਣਾਂ ਨੂੰ ਲੈ ਕੇ ਬਿਕਰਮ ਮਜੀਠੀਆ ਦਾ ਇਲਜ਼ਾਮ, ਕਿਹਾ ਪੰਚਾਇਤੀ ਚੋਣਾਂ ਦੇ ਵਿੱਚ ਵੱਡੇ ਪੱਧਰ ਤੇ ਹੋ ਰਹੀ ਹੈ ਧਾਂਦਲੀ, ਸਰਪੰਚਾਂ ਨੂੰ ਐਨਓਸੀ ਲੈਣ ਦੇ ਲਈ ਕੱਟਣੇ ਪੈ ਰਹੇ ਨੇ ਚੱਕਰ। ਹਰਿਆਣਾ 'ਚ ਚੁਣਾਵੀ ਰੈਲੀ ਦੌਰਾਨ ਅਮਿਤ ਸ਼ਾਹ ਦਾ ਰਾਹੁਲ ਗਾਂਧੀ ਤੇ ਹਮਲਾ। ਬੋਲੇ, ਕੀ ਰਾਹੁਲ ਗਾਂਧੀ ਨੂੰ ਪਤਾ ਹੈ ਐਮਐਸਪੀ ਦੀ ਫੁੱਲ ਫਾਰਮ? ਕਾਂਗਰਸ ਨੇ ਹਮੇਸ਼ਾ ਕਿਸਾਨਾਂ ਨੂੰ ਕੀਤਾ ਗੁੰਮਰਾਹ। ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਦਾਖਲ ਸੀਐਮ ਮਾਨ ਦੀ ਸਿਹਤ ਨੂੰ ਲੈ ਕੇ ਆਪ ਦਾ ਬਿਆਨ, ਕਿਸੇ ਵੀ ਤਰ੍ਹਾਂ ਦੀ ਕੋਈ ਫਿਕਰ ਵਾਲੀ ਗੱਲ ਨਹੀਂ, ਡਾਕਟਰਾਂ ਦੀ ਸਲਾਹ ਦੇ ਮੁਤਾਬਿਕ ਚੱਲ ਰਿਹਾ ਇਲਾਜ। ਜਸਵੰਤ ਸਿੰਘ ਖਾਲੜਾ ਤੇ ਬਣੀ ਫਿਲਮ ਤੇ 120 ਕੱਟ ਲਾਉਣ ਤੇ ਜਥੇਦਾਰ ਨੇ ਜਤਾਇਆ ਸਖਤ ਇਤਰਾਜ਼। ਬੋਲੇ, ਦੇਸ਼ ਦੇ ਵਿੱਚ ਸਿੱਖਾਂ ਦੇ ਨਾਲ ਹੋ ਰਹੀ ਹੈ ਨਾ ਇਨਸਾਫੀ। ਕਿਹਾ ਭਾਈ ਖਾਲੜਾ ਇੱਕ ਹਕੀਕਤ। ਪ੍ਰਾਇਮਰੀ ਟੀਚਰਾਂ ਦੀ ਟ੍ਰੇਨਿੰਗ ਨੂੰ ਲੈ ਕੇ ਪੰਜਾਬ ਤੇ ਫਿਨਲੈਂਡ ਦੇ ਵਿਚਾਲੇ ਸਮਝੌਤਾ। ਮੰਤਰੀ ਹਰਜੋਤ ਬੈਂਸ ਤੇ ਫਿਨਲੈਂਡ ਦੇ ਰਾਜਦੂਤ ਨੇ ਐਮਓਯੂ ਕੀਤੇ ਦਸਤਖਤ। ਸਮਝੌਤੇ ਦੌਰਾਨ ਮਨੀਸ਼ ਸਿਸੋਦੀਆ ਵੀ ਰਹੇ ਮੌਜੂਦ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news18 punjab, ਮੈਂ ਹਾਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸ਼ੁਰੂਆਤ ਕਰਨ ਜਾ ਰਹੇ ਹਾਂ ਵੱਡੀ ਖਬਰ ਤੋਂ। ਇਹ ਖਬਰ ਸਾਬਕਾ ਮੰਤਰੀ ਦੇ ਨਾਲ ਜੁੜੀ ਹੋਈ ਹੈ। ਸਾਬਕਾ ਮੰਤਰੀ Bharat Bhushan Ashu ਦੇ ਖਿਲਾਫ ED ਦੇ ਵੱਲੋਂ ਵੱਡਾ ਐਕਸ਼ਨ ਕੀਤਾ ਗਿਆ। Bharat Bhushan Ashu ਦੀ ਪ੍ਰਾਪਰਟੀ ਅਟੈਚ ਕਰ ਲਈ ਗਈ ਹੈ। 22.78 ਕਰੋੜ ਦੀ ਪ੍ਰਾਪਰਟੀ ਅਟੈਚ ਕੀਤੀ ਹੈ। ਟੈਂਡਰ ਘੁਟਾਲੇ ਦੇ ਵਿੱਚ ED ਦੇ ਵੱਲੋਂ ਇਹ ਵੱਡੀ ਕਾਰਵਾਈ ਕੀਤੀ ਗਈ ਹੈ। ਦਰਅਸਲ ਇਸੇ ਘੁਟਾਲੇ ਦੇ ਵਿੱਚ, ਇਸੇ ਮਾਮਲੇ ਦੇ ਵਿੱਚ ED ਦੇ ਵੱਲੋਂ ਪਿਛਲੇ ਦਿਨਾਂ ਦੇ ਦੌਰਾਨ ਵੱਡੀ ਕਾਰਵਾਈ ਕੀਤੀ ਗਈ ਸੀ, ਜਦੋਂ ਕਿ Bharat Bhushan Ashu ਨੂੰ ਗ੍ਰਿਫਤਾਰ ਕੀਤਾ ਗਿਆ। ਉਸ ਤੋਂ ਬਾਅਦ ਰਿਮਾਂਡ ਹਾਸਲ ਕਰਕੇ ਹੋਰ ਡੂੰਘਾਈ ਦੇ ਨਾਲ ਜਾਂਚ ਪੜਤਾਲ ਕੀਤੀ ਗਈ। ਤਾਂ ਇਸ ਦੇ ਵਿਚਾਲੇ ਇਸ ਦੇ ਨਾਲ ਜੁੜੀ ਹੋਈ ਇਹ ਵੱਡੀ ਜਾਣਕਾਰੀ ਹੈ, ਵੱਡੀ ਖਬਰ ਹੈ ਕਿ Bharat Bhushan Ashu ਦੀ ਪ੍ਰਾਪਰਟੀ ਹੁਣ ਅਟੈਚ ਕਰ ਲਈ ਗਈ ਹੈ। 22.78 ਕਰੋੜ ਦੀ ਇਹ ਪ੍ਰਾਪਰਟੀ ਦੱਸੀ ਜਾ ਰਹੀ ਹੈ ਜੋ ਕਿ ਅਟੈਚ ਕੀਤੀ ਗਈ ਹੈ। ਦਰਅਸਲ ਪੂਰੇ ਮਾਮਲੇ ਦੀ ਗੱਲ ਕੀਤੀ ਜਾਵੇ ਤਾਂ ਟੈਂਡਰ ਘੁਟਾਲੇ ਦਾ ਇਹ ਮਾਮਲਾ ਹੈ। ਇਸੇ ਮਾਮਲੇ ਦੇ ਵਿੱਚ ED ਦੇ ਵੱਲੋਂ ਹੁਣ ਇਹ ਵੱਡੀ ਕਾਰਵਾਈ ਕੀਤੀ ਗਈ ਹੈ। Bharat Bhushan Ashu ਦੀ ਪ੍ਰਾਪਰਟੀ ਅਟੈਚ ਕਰ ਲਈ ਗਈ ਹੈ। Bharat Bhushan Ashu ਜਿਹੜੇ ਕਿ ਸਾਬਕਾ ਮੰਤਰੀ ਨੇ, ਪਿਛਲੀ ਕਾਂਗਰਸ ਸਰਕਾਰ ਵੇਲੇ, ਕੈਪਟਨ ਸਰਕਾਰ ਵੇਲੇ ਵਜ਼ਾਰਤ ਦਾ ਹਿੱਸਾ ਸਨ, ਉਸ ਵੇਲੇ ਕੈਬਨਿਟ ਮੰਤਰੀ ਸਨ। ਤਾਂ ਇਸ ਤੋਂ ਪਹਿਲਾਂ ਇਸ ਕੇਸ ਦੀ ਗੱਲ ਕਰੀਏ ਤਾਂ ਟੈਂਡਰ ਘੁਟਾਲੇ ਦੇ ਵਿੱਚ ਵਿਜੀਲੈਂਸ ਦੇ ਵੱਲੋਂ, ਪੰਜਾਬ ਵਿਜੀਲੈਂਸ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਸੀ।
ਗ੍ਰਿਫਤਾਰ ਕਰਕੇ ਰਿਮਾਂਡ ਹਾਸਲ ਕੀਤਾ ਗਿਆ। ਉਸ ਤੋਂ ਬਾਅਦ 5-6 ਮਹੀਨੇ ਕਰੀਬ ਜੇਲ੍ਹ ਦੇ ਵਿੱਚ ਰਹੇ ਤੇ ਉਸ ਦੇ ਬਾਅਦ ਇਸੇ ਕੇਸ ਦੇ ਵਿੱਚ ed ਵੱਲੋਂ ਪਿਛਲੇ ਦਿਨੀ ਵੱਡੀ ਕਾਰਵਾਈ ਕੀਤੀ ਜਾਂਦੀ ਹੈ। ਤਾਂ ਹੁਣ Bharat Bhushan Ashu ਦੀ ਪ੍ਰਾਪਰਟੀ ਅਟੈਚ ਕੀਤੀ ਗਈ ਹੈ। ਟੈਂਡਰ ਘੁਟਾਲੇ ਦੇ ਵਿੱਚ ed ਦੇ ਵੱਲੋਂ ਇਹ ਵੱਡੀ ਕਾਰਵਾਈ ਕੀਤੀ ਗਈ ਹੈ। ਸਾਬਕਾ ਮੰਤਰੀ Bharat Bhushan Ashu ਦੀ ਪ੍ਰਾਪਰਟੀ ਅਟੈਚ ਕੀਤੀ ਹੈ। 22.78 ਕਰੋੜ ਦੀ ਇਹ ਪ੍ਰਾਪਰਟੀ ਦੱਸੀ ਜਾ ਰਹੀ ਹੈ ਜੋ ਕਿ ਅਟੈਚ ਕਰ ਲਈ ਗਈ ਹੈ। ਤਾਂ ਸਾਬਕਾ ਮੰਤਰੀ Bharat Bhushan Ashu ਦੇ ਖਿਲਾਫ ed ਦੇ ਵੱਲੋਂ ਇਹ ਵੱਡੀ ਕਾਰਵਾਈ ਕੀਤੀ ਗਈ ਹੈ। Bharat Bhushan Ashu ਦੀ ਪ੍ਰਾਪਰਟੀ ਅਟੈਚ ਕੀਤੀ ਗਈ ਹੈ। 22.78 ਕਰੋੜ ਦੀ ਜੋ ਕਿ ਪ੍ਰਾਪਰਟੀ ਹੈ ਅਟੈਚ ਕੀਤੀ ਹੈ। ਟੈਂਡਰ ਘੁਟਾਲੇ ਦੇ ਵਿੱਚ ed ਨੇ ਇਹ ਵੱਡੀ ਕਾਰਵਾਈ ਕੀਤੀ ਹੈ। ਦਰਅਸਲ ਪਿਛਲੇ ਸਮੇਂ ਦੌਰਾਨ ਹੀ ਸਾਬਕਾ ਮੰਤਰੀ Bharat Bhushan Ashu ਨੂੰ ed ਦੇ ਵੱਲੋਂ ਗ੍ਰਿਫਤਾਰ ਕੀਤਾ ਜਾਂਦਾ ਟੈਂਡਰ ਘੁਟਾਲੇ ਵਾਲੇ ਮਾਮਲੇ ਦੇ ਵਿੱਚ। ਦਰਅਸਲ ਜਲੰਧਰ ਦੇ ਵਿੱਚ ਪੁੱਛਗਿੱਛ ਦੇ ਲਈ ਪਹਿਲਾਂ ed ਦੇ ਵੱਲੋਂ ਬੁਲਾਇਆ ਗਿਆ ਸੀਗਾ, ਲੰਬੇ ਸਵਾਲ ਜਵਾਬ ਹੁੰਦੇ ਨੇ। ਉਸ ਤੋਂ ਬਾਅਦ 'ਚ ਜਲੰਧਰ ਦੇ ਵਿੱਚ ਵੱਡੀ ਗ੍ਰਿਫਤਾਰੀ ਹੁੰਦੀ ਹੈ। ਉਸ ਦੇ ਬਾਅਦ ਰਿਮਾਂਡ ਹਾਸਲ ਕੀਤਾ ਜਾਂਦਾ। ਰਿਮਾਂਡ ਹਾਸਲ ਕਰਨ ਦੇ ਬਾਅਦ ਕੋਰਟ ਦੇ ਵੱਲੋਂ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ ਸੀ ਤੇ ਇਸੇ ਮਾਮਲੇ ਦੇ ਵਿੱਚ ਹੁਣ 22.78 ਕਰੋੜ ਦੀ Bharat Bhushan Ashu ਦੀ ਪ੍ਰਾਪਰਟੀ ਅਟੈਚ ਕੀਤੀ ਹੈ। ਇਸੇ ਖਬਰ ਤੇ ਹੋਰ ਜ਼ਰਾ ਜਾਣਕਾਰੀ ਲਈ ਸਾਡੇ ਸਹਿਯੋਗੀ ਸ਼ੰਕਰ ਨਾਲ ਜੁੜੇ ਹੋਏ ਨੇ। ਸ਼ੰਕਰ, ਸਾਬਕਾ ਮੰਤਰੀ Bharat Bhushan Ashu ਦੇ ਨਾਲ ਜੁੜੀ ਹੋਈ ਵੱਡੀ ਖਬਰ ਹੈ। ਸਾਡੇ ਸਹਿਯੋਗੀ ਰਾਘਵ ਜੈਨ ਜੁੜ ਚੁੱਕੇ ਨੇ ਜਲੰਧਰ ਤੋਂ, ਉਹਨਾਂ ਤੋਂ ਜਾਣਕਾਰੀ ਲੈਣ ਦੀ ਅਸੀਂ ਕੋਸ਼ਿਸ਼ ਕਰਾਂਗੇ। ਰਾਘਵ, ਵੱਡੀ ਜਾਣਕਾਰੀ ਹੈ, ਵੱਡੀ ਖਬਰ ਸਾਬਕਾ ਮੰਤਰੀ Bharat Bhushan Ashu ਦੇ ਨਾਲ ਜੁੜੀ ਹੋਈ 22.78 ਕਰੋੜ ਦੀ ਪ੍ਰਾਪਰਟੀ ਅਟੈਚ ਕਰ ਲਈ ਗਈ ਹੈ। ਕੀ ਕੋਈ ਜਾਣਕਾਰੀ ਹੁਣ ਤੱਕ ਦੀ?
ਬਿਲਕੁਲ ਪਰਮਿੰਦਰ, ਪ੍ਰੈਸ ਨੋਟ ਜਿਹੜਾ ਕਿ ਜਾਰੀ ਕੀਤਾ ਗਿਆ ed ਵੱਲੋਂ, ਕਿਉਂਕਿ ed ਲਗਾਤਾਰ ਹੀ ਸਖਤ ਐਕਸ਼ਨ ਵਿੱਚ ਨਜ਼ਰ ਆ ਰਹੀ ਹੈ, ਕਿਉਂਕਿ ਜਦੋਂ ਆਸ਼ੂ ਨੂੰ ਬੁਲਾਇਆ ਸੀਗਾ ਉਦੋਂ ਪੁੱਛਗਿੱਛ ਲਈ ਬੁਲਾਇਆ ਸੀਗਾ, ਲੇਕਿਨ ਉਸ ਤੋਂ ਬਾਅਦ ਗ੍ਰਿਫਤਾਰੀ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਕੋਰਟ 'ਚ ਪੇਸ਼ ਕਰਕੇ ਰਿਮਾਂਡ ਹਾਸਿਲ ਹੁੰਦੀ ਹੈ ਤੇ ਲੰਬਾ ਹੁਣ ਕੇਸ ਹੋ ਚੁੱਕਾ ਹੋਇਆ, ਕਈ ਵਾਰੀ ਨਿਆਂਇਕ ਹਿਰਾਸਤ ਮਿਲ ਚੁੱਕੀ ਹੈ। ਤੇ ਇਸ ਕੇਸ ਵਿੱਚ ਹੀ ਆਸ਼ੂ ਦੇ ਕਰੀਬੀ ਇੱਕ ਸਾਥੀ ਉਹਨੂੰ ਵੀ ਜਿਹੜਾ ਕੀ ਹੈ ਇਸ ਦੌਰਾਨ ਜਿਹੜਾ ਕਿ ਗ੍ਰਿਫਤਾਰ ਕੀਤਾ ਗਿਆ ਸੀਗਾ ਤੇ ਹੁਣ ਪਤਾ ਲੱਗ ਰਿਹਾ ਹੈ ਕਿ 22.78 ਕਰੋੜ ਦੀ ਲਗਭਗ ਜਿਹੜੀ ਕਿ ਪ੍ਰਾਪਰਟੀ ਸੀਜ਼ ਕੀਤੀ ਗਈ ਹੈ। ਇਹ ਪਤਾ ਲੱਗ ਰਿਹਾ ਇਕੱਲੇ ਆਸ਼ੂ ਦੀ ਨਹੀਂ ਹੈ, ਨਾਲ ਜਿਹੜੇ ਸਾਥੀ ਇਸ ਕੇਸ ਵਿੱਚ ਇਨਵੋਲਵ ਹੈ ਉਹਨਾਂ ਦੀ ਵੀ ਪ੍ਰਾਪਰਟੀ ਜਿਹੜੀ ਕਿ ਮਿਲਾ ਕੇ ਜਿਹੜਾ ਕੀ ਹੈ ਇਹ ਕੁੱਲ ਹਜੇ ਤੱਕ ਇਹ ਜ਼ਬਤ ਕੀਤੀ ਗਈ ਹੈ। ਫਿਲਹਾਲ ਇਹ ਨਾਮ ਨਹੀਂ ਸਾਂਝੇ ਕੀਤੇ ਕਿ ਆਖਰ ਆਸ਼ੂ ਦੇ ਇਲਾਵਾ ਹੋਰ ਕਿਹੜੇ-ਕਿਹੜੇ ਵਿਅਕਤੀ ਹੈ ਜਿਨ੍ਹਾਂ ਦੀ ਪ੍ਰਾਪਰਟੀ ਸੀਜ਼ ਕੀਤੀ, ਲੇਕਿਨ ਜੋ ਪ੍ਰੈਸ ਨੋਟ ਵਿੱਚ ਲਿਖਿਆ ਗਿਆ ਉਹਦੇ ਆਧਾਰ ਤੇ ਅਗਰ ਗੱਲ ਕਰੀਏ ਤੇ ਇਹ ਪਤਾ ਲੱਗ ਰਿਹਾ ਕਿ ਜਿਹੜੇ ਬੰਦੇ ਇਸ ਕੇਸ ਵਿੱਚ ਇਨਵੋਲਵ ਹੈ ਸਾਰੇ ਦੀ ਮਿਲਾ ਕੇ ਜਿਹੜੀ ਕੀ ਹੈ ਲੁਧਿਆਣਾ, ਮੋਹਾਲੀ, ਖੰਨਾ, ਹੋਰ ਪੰਜਾਬ ਦੇ ਵੱਖ-ਵੱਖ ਹਿੱਸਿਆਂ ਜਿਹੜੀ ਪ੍ਰਾਪਰਟੀ ਹੈ ਉਹਨੂੰ ਫਿਲਹਾਲ ਜਿਹੜਾ ਕਿ ਸੀਜ਼ ਕੀਤਾ ਗਿਆ ਹੈ। ਜੀ
ਰਾਘਵ, ਜੋ ਪ੍ਰਾਪਰਟੀ ਦਾ ਜ਼ਿਕਰ ਕੀਤਾ ਜਾ ਰਿਹਾ ਹੈ, ਇੱਕ ਤਾਂ ਇਹ ਵੀ ਜ਼ਰੂਰ ਜਾਣਕਾਰੀ ਦਿਓ ਕਿ ਕਿਸ ਕਿਸ ਜਗ੍ਹਾ ਤੇ ਇਹ ਪ੍ਰਾਪਰਟੀ ਹੈ ਸਾਬਕਾ ਮੰਤਰੀ Bharat Bhushan Ashu ਦੀ, ਤੇ ਉਸ ਪ੍ਰਾਪਰਟੀ ਦੇ ਵਿੱਚ ਹੈ ਕੀ ਕੀ ਹੈ ਜੋ ਕਿ ਇਹ ਅਟੈਚ ਕਰਨ ਦੀ ਗੱਲ ਕਹੀ ਗਈ ਹੈ।
ਦੇਖੋ, ਇਹਦੇ ਵਿੱਚ ਦੋਨੋਂ ਹੀ ਹੈਗੀ ਹੈ, ਅਚਲ ਤੇ ਦੂਸਰੀ ਵੀ, ਕਿਉਂਕਿ ਇਹਦੇ ਵਿੱਚ ਲੁਧਿਆਣਾ, ਮੋਹਾਲੀ, ਖੰਨਾ ਇਹ ਸ਼ਹਿਰ ਜਿਹੜੇ ਕਿ ਸਾਫ਼ ਤੌਰ ਤੇ ਲਿਖੇ ਗਏ ਤੇ ਇਹਦੇ ਵਿੱਚ FDR, gold jewelleries ਹੋ ਗਈ ਹੈ, ਬੈਂਕ ਅਕਾਊਂਟ ਹੋ ਗਿਆ, ਹੋਰ ਕਈ ਚੀਜ਼ਾਂ ਹੈਗੀਆਂ ਉਹ ਜਿਹੜੇ ਕਿ ਫਿਲਹਾਲ ਇਹਨਾਂ ਵੱਲੋਂ ਜ਼ਬਤ ਕੀਤੇ ਗਏ। ਕੁੱਲ ਮਿਲਾ ਕੇ ਜਿਹੜੀ ਰਕਮ ਹੈ ਉਹ 22.78 ਕਰੋੜ ਜਿਹੜੀ ਕਿ ਅਪਰੋਕਸ ਜਿਹੜੀ ਕਿ ਦੱਸੀ ਗਈ ਉਹ ਬਣਦੀ ਹੈਗੀ ਹੈ, ਯਾਨੀ ਕਿ ਹਜੇ ਵੀ ਇਹਦੇ ਵਿੱਚ ਅੱਗੇ ਕਾਰਵਾਈ ਚੱਲਦੀ ਹੋਊਗੀ, ਹੋ ਸਕਦਾ ਹੈ ਆਉਣ ਵਾਲੇ ਦਿਨਾਂ ਵਿੱਚ ਹੋਰ ਪ੍ਰਾਪਰਟੀ ਸੀਜ਼ ਕੀਤੀ ਜਾ ਸਕਦੀ ਆ, ਹੋਰ ਜਿਹੜੇ ਬੰਦੇ ਇਨਵੋਲਵ ਹੈ ਉਹਨਾਂ ਦੀ ਗ੍ਰਿਫਤਾਰੀ ਜਿਹੜੀ ਕਿ ਹੋ ਸਕਦੀ ਹੈ। ਜੀ
ਰਾਘਵ, ਪੂਰੇ ਮਾਮਲੇ ਦੀ ਗੱਲ ਕੀਤੀ ਜਾਵੇ ਤਾਂ ਟੈਂਡਰ ਘੁਟਾਲੇ ਦੇ ਵਿੱਚ ਭਾਰਤ ਭੂਸ਼ਣ ਆਸ਼ੂ ਤੋਂ ਇਲਾਵਾ ਹੋਰ ਕਿਹੜੇ-ਕਿਹੜੇ ਲੋਕਾਂ ਦੀ ਗ੍ਰਿਫਤਾਰੀ ਹੁੰਦੀ ਹੈ? ਹੁਣ ਤੱਕ ਦੀ ਜਾਂਚ ਦੀ ਗੱਲ ਕੀਤੀ ਜਾਵੇ ਤਾਂ ਕੀ ਕੀ ਖੁਲਾਸੇ ਹੋਏ ਨੇ, ਕਿਸ ਪਾਸੇ ਤਾਰਾਂ ਜੁੜੀਆਂ ਨੇ, ਇਸ ਨੂੰ ਲੈ ਕੇ ਕੋਈ ਜਾਣਕਾਰੀ ਸਾਹਮਣੇ ਆਈ ਹੋਵੇ ਤਾਂ?
ਦੇਖੋ, ਆਸ਼ੂ 1/8 ਨੂੰ ਜਿਹੜਾ ਕਿ ਸਭ ਤੋਂ ਪਹਿਲਾਂ ਆਸ਼ੂ ਨੂੰ ਜਿਹੜਾ ਕੀ ਹੈ ed ਨੇ ਬੁਲਾਇਆ ਸੀਗਾ, ਕਿਉਂਕਿ ਇਹ ਕੇਸ ਜਿਹੜਾ ਕਿ ਵਿਜੀਲੈਂਸ ਦਾ ਸੀਗਾ। ਪਹਿਲਾਂ ਵਿਜੀਲੈਂਸ ਇਸ ਕੇਸ ਨੂੰ ਦੇਖਦੀ ਪਈ ਸੀ, ਬਾਅਦ ਚੋਂ ਜਿਹੜਾ ਕੀ ਹੈ ed ਨੇ ਜਿਹੜਾ ਕਿ ਆਪਣੇ ਅੰਡਰ ਕੀਤਾ ਹੈਗਾ, ਕਿਉਂਕਿ ਕਾਫੀ ਕਾਂਗਰਸੀਆਂ ਨੇ ਵੀ ਇਸ ਚੀਜ਼ ਦਾ ਵਿਰੋਧ ਕੀਤਾ ਸੀਗਾ ਕਿ ਕੇਸ ਵਿਜੀਲੈਂਸ ਦਾ ਸੀਗਾ ਤੇ ed ਨੇ ਨਜਾਇਜ਼ ਸਿਰਫ ਡਰਾਉਣ ਲਈ ਇਹ ਚੀਜ਼ ਕੀਤੀ ਹੈਗੀ। ਲੇਕਿਨ ਗ੍ਰਿਫਤਾਰੀ ਤੋਂ ਬਾਅਦ ਕਾਫੀ ਹੁਣ ਜਿਸ ਤਰ੍ਹਾਂ ਪ੍ਰਾਪਰਟੀ ਸੀਜ਼ ਕੀਤੀ ਤਾਂ ਕਿਤੇ ਨਾ ਕਿਤੇ ਕਿ ਚੀਜ਼ਾਂ ਇਹਨਾਂ ਦੇ ਹੱਥ ਜ਼ਰੂਰ ਲੱਗੀਆਂ ਹੋਣਗੀ, ਕਿਉਂਕਿ ਜ਼ਿਆਦਾ ਇਹ ਚੀਜ਼ ਬਾਰੇ ਨਹੀਂ ਦੱਸਿਆ ਹੈਗਾ, ਕਿਉਂਕਿ ਹਰ ਵਾਰ ed ਦਾ ਕਹਿਣਾ ਕਿ ਹਜੇ ਇਹ ਚੀਜ਼ਾਂ ਜਿਹੜੀ ਕਿ ਅਸੀਂ ਮੀਡੀਆ ਤੱਕ ਸਾਂਝੀ ਨਹੀਂ ਕਰ ਸਕਦੇ ਕਿ ਕੀ ਕੀ ਇਸ ਕੇਸ ਵਿੱਚ ਇੰਪਰੂਵਮੈਂਟ ਹੋਈ ਹੈ। ਲੇਕਿਨ ਇੱਕ ਸਾਥੀ ਜਿਹੜਾ ਕਿ ਪਿਛਲੇ ਸਮੇਂ 'ਚ ਸੀਗਾ ਰਾਜਦੀਪ ਸਿੰਘ ਨਾਗਰਾ, ਉਹਨੂੰ ਜਿਹੜਾ ਕਿ ਨਾਲ ਅਰੈਸਟ ਕੀਤਾ ਸੀਗਾ, ਉਹ ਵੀ ਜਿਹੜਾ ਕਿ ਇਸ ਵਕਤ ਜੇਲ੍ਹ ਵਿੱਚ ਹੀ ਹੈਗਾ ਤੇ ਇਸ ਤੋਂ ਇਲਾਵਾ ਆਸ਼ੂ ਵੀ ਜਿਹੜਾ ਜੇਲ੍ਹ 'ਚ ਹੈ। ਜੀ
ਹਾਂ, ਠੀਕ ਹੈ ਰਾਘਵ, ਫਿਲਹਾਲ ਦੀ ਪੂਰੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਹੈ, ed ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਭਾਰਤ ਭੂਸ਼ਣ ਆਸ਼ੂ ਦੀ 22.78 ਕਰੋੜ ਦੀ ਪ੍ਰਾਪਰਟੀ ਅਟੈਚ ਕਰ ਲਈ ਗਈ ਹੈ। ਦਰਅਸਲ ਟੈਂਡਰ ਘੁਟਾਲੇ ਦਾ ਇਹ ਪੂਰਾ ਮਾਮਲਾ ਹੈ। ਇਸੇ ਕੇਸ ਦੇ ਵਿੱਚ ed ਦੇ ਵੱਲੋਂ ਗ੍ਰਿਫਤਾਰੀ ਪਾਈ ਜਾਂਦੀ ਹੈ, ਭਾਰਤ ਭੂਸ਼ਣ ਆਸ਼ੂ ਦੀ ਰਿਮਾਂਡ ਹਾਸਲ ਕੀਤਾ ਜਾਂਦਾ, ਉਸ ਤੋਂ ਬਾਅਦ ਕੋਰਟ ਦੇ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਜਾਂਦਾ ਤੇ ਹੁਣ ਇਸ ਤੋਂ ਵੀ ਬਾਅਦ ਚ ਇੱਕ ਹੋਰ ed ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਭਾਰਤ ਭੂਸ਼ਣ ਆਸ਼ੂ ਦੀ 22.78 ਕਰੋੜ ਦੀ ਪ੍ਰਾਪਰਟੀ ਅਟੈਚ ਕਰ ਲਈ ਹੈ। ਅੱਗੇ ਵਧਾਂਗੇ ਤੇ ਗੱਲ ਕਰਾਂਗੇ ਪੰਚਾਇਤੀ ਚੋਣਾਂ ਦੀ। ਪੰਚਾਇਤੀ ਚੋਣਾਂ ਨੂੰ ਲੈ ਕੇ ਬਿਕਰਮ ਮਜੀਠੀਆ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ। ਪੰਚਾਇਤੀ ਚੋਣਾਂ ਦੇ ਵਿੱਚ ਵੱਡੇ ਪੱਧਰ ਤੇ ਧਾਂਦਲੀ ਹੋਈ ਹੈ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਸਿੰਘ ਮਜੀਠੀਆ ਦੇ ਇਹ ਇਲਜ਼ਾਮ ਨੇ। ਦਰਅਸਲ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਕੇਂਦਰ ਜਾਂਚ ਕਰਵਾਵੇ ਤਾਂ ਵੱਡੀ ਧਾਂਦਲੀ ਸਾਹਮਣੇ ਆਵੇਗੀ। ਪਿੰਡ ਬੱਲੋਵਾਲੀ ਦੇ ਵਿੱਚ ਇੱਕ ਵੀ ਐਸਸੀ ਵੋਟਰ ਨਹੀਂ ਹੈ, ਫਿਰ ਵੀ ਸੀਟ ਰਾਖਵੀਂ ਹੈ। ਸਰਪੰਚਾਂ ਨੂੰ ਐਨਓਸੀ ਲੈਣ ਦੇ ਲਈ ਚੱਕਰ ਕੱਟਣੇ ਪੈ ਰਹੇ ਨੇ। ਬਿਕਰਮ ਮਜੀਠੀਆ ਦਾ ਇਹ ਵੱਡਾ ਬਿਆਨ ਹੈ। ਉਹਨਾਂ ਦਾ ਕਹਿਣਾ ਹੈ ਕਿ ਪਿੰਡਾਂ ਦੇ ਵਾਰਡਾਂ ਬਾਰੇ ਸਹੀ ਜਾਣਕਾਰੀ ਨਹੀਂ ਮਿਲ ਰਹੀ। ਤਾਂ ਪੰਚਾਇਤੀ ਚੋਣਾਂ ਨੂੰ ਲੈ ਕੇ ਜਿਹੜੀ ਕਿ ਸਿਆਸਤ ਵੀ ਭਖਦੀ ਹੋਈ ਨਜ਼ਰ ਆ ਰਹੀ ਹੈ। ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਸਿੰਘ ਮਜੀਠੀਆ ਨੇ ਇਲਜ਼ਾਮ ਲਗਾਇਆ ਕਿ ਪੰਚਾਇਤੀ ਚੋਣਾਂ ਦੇ ਵਿੱਚ ਵੱਡੇ ਪੱਧਰ ਤੇ ਧਾਂਦਲੀ ਹੋਈ ਹੈ, ਕੇਂਦਰ ਜਾਂਚ ਕਰਵਾਵੇ ਤਾਂ ਵੱਡੀ ਧਾਂਦਲੀ ਸਾਹਮਣੇ ਆਵੇਗੀ। ਪਿੰਡ ਬੱਲੋਵਾਲੀ ਦੇ ਵਿੱਚ ਇੱਕ ਵੀ ਐਸਸੀ ਵੋਟਰ ਨਹੀਂ ਹੈ, ਫਿਰ ਵੀ ਸੀਟ ਰਾਖਵੀਂ। ਉਹਨਾਂ ਦਾ ਕਹਿਣਾ ਹੈ ਕਿ ਸਰਪੰਚਾਂ ਨੂੰ ਐਨਓਸੀ ਲੈਣ ਦੇ ਲਈ ਚੱਕਰ ਕੱਟਣੇ ਪੈ ਰਹੇ ਨੇ।
ਮੇਰੇ ਪਿੰਡ ਵਾਲੇ ਆ ਰਹੇ ਆ, ਪਿੰਡ ਹੈ ਸਾਡਾ ਬੱਲੋਵਾਲੀ, ਇਹ ਤਰਸਿੱਕੇ ਬਲਾਕ 'ਚ ਪੈਂਦਾ, ਇੱਕ ਵੀ ਐਸਸੀ ਵੋਟ ਨਹੀਂ ਉੱਥੇ, ਤੇ ਸਾਰਾ ਜਿਹੜਾ ਪਿੰਡ ਹੈ ਉਹ ਰਿਜ਼ਰਵ ਕਰਤਾ ਫॉर ਐਸਸੀ ਸਰਪੰਚੀ। ਜਿੱਥੇ ਐਸਸੀ ਵੋਟ ਹੀ ਨਹੀਂ ਤੇ ਐਸਸੀ ਰਿਜ਼ਰਵ ਕਰਤਾ ਤੁਸੀਂ, ਸਰਪੰਚੀ ਲਈ ਕਿੱਥੋਂ ਵੋਟ ਪੈਣੀ? ਤੁਸੀਂ ਹੈਰਾਨ ਹੋਵੋਗੇ ਕਿ ਪੰਚਾਇਤੀ ਰਾਜ ਇੰਸਟੀਟਿਊਸ਼ਨ ਦੀਆਂ ਕਿਵੇਂ ਧੱਜੀਆਂ ਉਡਾਈਆਂ ਜਾ ਰਹੀਆਂ, ਔਰ ਅਫਸੋਸ ਨਾਲ ਕਹਿਣਾ ਪੈਂਦਾ ਕਿ ਇਹਦੇ 'ਚ ਸਭ ਤੋਂ ਵੱਡੀ ਭੂਮਿਕਾ ਅਫਸਰ ਆਪ ਨਿਭਾ ਰਹੇ। ਤੁਸੀਂ ਅੱਜ ਚਲੇ ਜਾਓ ਕਿਸੇ, ਇਹ ਮੈਂ ਇਹਨਾਂ ਨੂੰ ਪੁੱਛਿਆ, ਮੈਂ ਕੋਈ ਵੋਟਰ ਸੂਚੀ ਮਿਲੀ? ਤੁਸੀਂ ਹੈਰਾਨ ਹੋਵੋਗੇ, ਕਿਸੇ ਕੋਲ ਵੋਟਰ ਸੂਚੀ ਕੋਈ ਨਹੀਂ। ਉਹ ਭਾਈ, ਇਲੈਕਸ਼ਨ ਹੋਣ ਡਈ ਹੈ, ਵੋਟਰ ਸੂਚੀ ਸਾਹਮਣੇ ਰੱਖੋ, ਕੀ ਜਨਰਲ ਹੈ, ਕੀ ਰਿਜ਼ਰਵ ਹੈ, ਲੋਕਾਂ ਨੂੰ ਪਤਾ ਹੋਵੇ। ਕੋਈ ਸਿਸਟਮ ਹੀ ਨਹੀਂ। ਔਰ ਅਗਲੀ ਧਾਂਦਲੀ ਕੀ ਕੀਤੀ ਹੈ, ਤੁਸੀਂ ਹੈਰਾਨ ਹੋਵੋਗੇ, ਹੁਣ ਕਰ ਲਿਓ ਇਸ ਗੱਲ ਦੀ ਚੰਗੀ ਤਰ੍ਹਾਂ ਸਟੱਡੀ। ਜਿਨ੍ਹਾਂ ਨੇ ਮੈਂਬਰ ਪਾਰਲੀਮੈਂਟ ਦੀਆਂ ਵੋਟਾਂ ਪਾਈਆਂ ਹੁਣ ਆ 3-4 ਮਹੀਨੇ ਪਹਿਲਾਂ, ਉਹਨਾਂ ਨੇ ਹੁਣ ਵੋਟਾਂ ਨਹੀਂ ਪਾਉਣੀਆਂ, ਉਹਨਾਂ ਦੀਆਂ ਵੋਟਾਂ ਹੀ ਕੱਟਤੀਆਂ। ਵੱਡੀ ਗਿਣਤੀ 'ਚ ਵੋਟਾਂ ਕੱਟੀਆਂ ਗਈਆਂ ਨੇ, they are not voters. ਔਰ ਸਰਕਾਰ ਦੀ ਪਾਲਿਸੀ ਟੁਵਰਡਸ ਪੰਚਾਇਤੀ ਰਾਜ ਇਲੈਕਸ਼ਨ ਕਰਾਉਣ ਦੀ ਕਿਸ ਕਿਸਮ ਦੀ ਸੀ, ਇਹ ਤੋਂ ਅੰਦਾਜ਼ਾ ਲਾ ਲਓ ਕਿ ਜੇ ਕੋਈ ਐਮਪੀ ਦੀ ਵੋਟ ਪਾ ਰਿਹਾ ਹੈ, ਕੀ ਉਹਨੂੰ ਪੰਚਾਇਤ ਦੀ ਜਿਹੜੀ ਇਲੈਕਸ਼ਨ ਆ ਰਹੀ ਹੈ 24 ਐਂਡ 'ਚ ਉਹ ਅਧਿਕਾਰ ਹੈ ਕਿ ਨਹੀਂ ਹੈ? ਔਰ ਇੱਕ ਐਫੀਡੇਵਿਟ ਹੈ। ਹੁਣ ਮੈਨੂੰ ਰੋਜ਼ ਫੋਨ ਆ ਰਿਹਾ ਜੀ, ਸਾਡਾ ਚੁੱਲ੍ਹਾ ਟੈਕਸ ਨਹੀਂ ਮਿਲ ਰਿਹਾ ਜੀ, ਸਾਨੂੰ ਇਹ ਨਹੀਂ ਮਿਲ ਰਿਹਾ। ਭਾਵੇਂ ਉਹਦੇ 'ਚ ਹੈ ਕਿ ਤੁਸੀਂ ਐਫੀਡੇਵਿਟ ਦੇ ਦਿਓ, ਮਗਰ ਜੇ ਐਫੀਡੇਵਿਟ ਟਾਈਮ ਨਾਲ ਉਹਨੇ ਸਕਰੂਟਨਾਈਜ਼ ਕਰਕੇ ਓਕੇ ਨਹੀਂ ਕਰਨਾ ਤੇ ਵਿਚਾਰੀ ਚੋਣ ਕਿੱਥੋਂ ਹੋਣੀ ਹੈ? ਇਸ ਲਈ ਹਰ ਤਰੀਕੇ ਨਾਲ ਅੜਿੱਕੇ ਪਾਏ ਜਾ ਰਹੇ ਆ ਕਿ ਚੋਣ ਸਹੀ ਤਰੀਕੇ ਨਾਲ ਹੋਵੇ ਨਾ। ਦਫ਼ਤਰਾਂ 'ਚ ਬੈਠਿਆਂ ਇਹ ਸਰਪੰਚ ਪੰਚ ਬਣ ਜਾ, ਔਰ ਬਹੁਤ ਵੱਡੇ ਪੱਧਰ ਤੇ ਲੱਖਾਂ ਰੁਪਈਆ ਚੱਲਿਆ ਬਲਾਕ ਲੈਵਲਸ ਤੇ, ਜਿਹਦੇ ਨਾਲ ਇਹ ਕਰਪਸ਼ਨ ਚੱਲੀ ਹੈ, ਜਿਹਦੇ ਨਾਲ reservation and non reservation, de reserve, reserve ਕਰਨਾ ਕੰਮ ਪੈਸਿਆਂ ਲੈ ਕੇ ਹੋਇਆ। ਇਹ ਪਾਰਦਰਸ਼ੀ ਤਰੀਕੇ ਨਾਲ ਨਹੀਂ ਹੋਇਆ। ਨਹੀਂ ਤਾਂ ਮੈਂ ਤਾਂ ਓਪਨ ਚੈਲੰਜ ਦਿੰਦਾ ਕਿ ਡਿਬੇਟ ਕਰ ਲਓ ਕਿ ਤੁਸੀਂ ਸਿਸਟਮ ਕੀ ਫੋਲੋ ਕੀਤਾ। ਇਸ ਤੁੱਤ-ਪੁੱਤ ਤਰੀਕੇ ਨਾਲ ਇਲੈਕਸ਼ਨ ਕਰਾਈਆਂ ਜਾ ਰਹੀਆਂ, ਪਰਸੋਂ ਅਨਾਉਂਸ ਕੀਤੀਆਂ, ਹੁਣ ਤੱਕ ਕਿਸੇ ਨੂੰ ਵੋਟ ਦਾ ਹੀ ਨਹੀਂ ਪਤਾ, ਨਾ ਆਪਦੀ ਉਹਦਾ ਪਤਾ ਵਾਰਡ ਦਾ, ਤੇ ਇਲੈਕਸ਼ਨ ਕਿੱਥੋਂ ਹੋਣੀ ਹੈ?
ਤਾਂ ਪੰਚਾਇਤੀ ਚੋਣਾਂ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਸਿੰਘ ਮਜੀਠੀਆ ਨੇ ਇਲਜ਼ਾਮ ਲਗਾਇਆ ਕਿ ਪੰਚਾਇਤੀ ਚੋਣਾਂ ਦੇ ਵਿੱਚ ਵੱਡੇ ਪੱਧਰ ਤੇ ਧਾਂਦਲੀ ਹੋਈ ਹੈ, ਕੇਂਦਰ ਜਾਂਚ ਕਰਵਾਵੇ ਤਾਂ ਵੱਡੀ ਧਾਂਦਲੀ ਸਾਹਮਣੇ ਆਵੇਗੀ। ਤੇ ਪਿੰਡ ਬੱਲੋਵਾਲੀ ਦੇ ਵਿੱਚ ਇੱਕ ਵੀ ਐਸਸੀ ਵੋਟਰ ਨਹੀਂ ਹੈ, ਫਿਰ ਵੀ ਸੀਟ ਰਾਖਵੀਂ ਹੈ। ਪਿੰਡ ਬੱਲੋਵਾਲੀ ਦਾ ਬਿਕਰਮ ਮਜੀਠੀਆ ਦੇ ਵੱਲੋਂ ਜੋ ਕਿ ਜ਼ਿਕਰ ਕੀਤਾ ਗਿਆ, ਉਹਨਾਂ ਨੇ ਕਿਹਾ ਕਿ ਸਰਪੰਚਾਂ ਨੂੰ ਐਨਓਸੀ ਲੈਣ ਦੇ ਲਈ ਚੱਕਰ ਕੱਟਣੇ ਪੈ ਰਹੇ ਨੇ, ਪਿੰਡਾਂ ਦੇ ਵਾਰਡਾਂ ਬਾਰੇ ਸਹੀ ਜਾਣਕਾਰੀ ਨਹੀਂ ਮਿਲ ਰਹੀ। ਬਕਾਇਦਾ ਪ੍ਰੈਸ ਕਾਨਫਰੰਸ ਕਰਦੇ ਹੋਏ ਅਕਾਲੀ ਦਲ ਦੇ ਆਗੂ ਬਿਕਰਮ ਸਿੰਘ ਮਜੀਠੀਆ ਨੇ ਇਹ ਇਲਜ਼ਾਮ ਲਗਾਏ ਨੇ।
ਦਰਅਸਲ ਪੰਚਾਇਤੀ ਚੋਣਾਂ ਦਾ ਜੋ ਕਿ ਐਲਾਨ ਹੋ ਚੁੱਕਾ ਹੈ, ਨੋਮੀਨੇਸ਼ਨ ਫਾਈਲ ਕਰਨ ਦਾ ਸਿਲਸਿਲਾ ਵੀ ਸ਼ੁਰੂ ਹੋ ਗਿਆ ਹੈ। 15 ਅਕਤੂਬਰ ਨੂੰ ਜਿਹੜੀਆਂ ਕਿ ਪੰਚਾਇਤੀ ਚੋਣਾਂ ਹੋਣ ਜਾ ਰਹੀਆਂ ਨੇ, 15 ਤਰੀਕ ਨੂੰ VOTING ਤੋਂ ਬਾਅਦ 'ਚ ਨਤੀਜਿਆਂ ਦਾ ਵੀ ਐਲਾਨ ਕਰ ਦਿੱਤਾ ਜਾਵੇਗਾ। ਪਰ ਇਸ ਦੇ ਵਿਚਾਲੇ ਇਲਜ਼ਾਮ ਹੀ ਲੱਗ ਰਹੇ ਨੇ, ਵਾਰ ਪਲਟਵਾਰ ਦਾ ਸਿਲਸਿਲਾ ਵੀ ਸ਼ੁਰੂ ਹੋ ਚੁੱਕਾ ਹੈ। ਪੰਚਾਇਤੀ ਚੋਣਾਂ ਨੂੰ ਲੈ ਕੇ ਬਿਕਰਮ ਸਿੰਘ ਮਜੀਠੀਆ ਨੇ ਜੋ ਕਿ ਇਲਜ਼ਾਮ ਲਗਾਏ ਨੇ ਕਿ ਪੰਚਾਇਤੀ ਚੋਣਾਂ ਦੇ ਵਿੱਚ ਵੱਡੇ ਪੱਧਰ ਤੇ ਧਾਂਦਲੀ ਹੋਈ ਹੈ। ਉਧਰ ਗੜ੍ਹਸ਼ੰਕਰ ਦੇ ਵਿੱਚ ਪੰਚਾਇਤ ਚੋਣਾਂ ਦੇ ਰਾਖਵੇਂ ਕਰਨ ਦਾ ਵਿਰੋਧ ਕੀਤਾ ਗਿਆ। ਪਿੰਡ ਦਦਿਆਲ ਦੇ ਵਿੱਚ ਸਰਪੰਚ ਚੋਣ ਦੇ ਲਈ ਰਿਜ਼ਰਵੇਸ਼ਨ ਦਾ ਵਿਰੋਧ ਕੀਤਾ ਗਿਆ। ਪਿੰਡ ਵਾਸੀਆਂ ਨੇ ਪ੍ਰਸ਼ਾਸਨ ਦੇ ਫੈਸਲੇ ਤੇ ਨਾਰਾਜ਼ਗੀ ਜਤਾਈ ਹੈ। ਐਸਸੀ ਦੀ ਥਾਂ ਜਨਰਲ ਵਰਗ ਦੇ ਵਿੱਚ ਸੀਟ ਤਬਦੀਲ ਕਰਨ ਦੀ ਮੰਗ ਕੀਤੀ ਗਈ ਹੈ। ਜੇ ਜਨਰਲ ਵਰਗ ਨੂੰ ਸੀਟ ਨਾ ਦਿੱਤੀ ਗਈ ਤਾਂ ਸੰਘਰਸ਼ ਕਰਾਂਗੇ। ਪਿੰਡ ਵਾਸੀਆਂ ਨੇ ਇਸ ਗੱਲ ਦੀ ਵੀ ਚੇਤਾਵਨੀ ਦੇ ਦਿੱਤੀ ਹੈ। ਭਾਈਚਾਰਕ ਸਾਂਝ ਨੂੰ ਤੋੜਨ ਦੀ ਇਹ ਕੋਸ਼ਿਸ਼ ਹੋ ਰਹੀ ਹੈ। ਪਿੰਡ ਵਾਸੀਆਂ ਨੇ ਇਹ ਵੀ ਇਲਜ਼ਾਮ ਲਗਾਇਆ ਕਿ ਭਾਈਚਾਰਕ ਸਾਂਝ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ।
ਭਾਈਚਾਰਾ ਸਰਪੰਚ ਰਹਿ ਚੁੱਕਿਆ, ਜਨਰਲ ਨੂੰ ਚਾਂਸ ਨਹੀਂ ਮਿਲਿਆ ਤੇ ਐਤਕੀ ਜਨਰਲ ਦੀ ਸੀਟ ਇਹ ਬਣਦੀ ਸੀਗੀ, ਉਹਨਾਂ ਨੇ ਫੇਰ ਰਿਜ਼ਰਵ ਕਰ ਦਿੱਤੀ ਪ੍ਰਸ਼ਾਸਨ ਨੇ। ਸਾਡੇ ਸਾਰੇ ਪਿੰਡ ਦਾ ਰੋਸ ਬਹੁਤ ਆ, ਜਦ ਕਿ ਐਸਸੀ ਭਾਈਚਾਰਾ ਤੇ ਜਨਰਲ ਭਾਈਚਾਰਾ ਸਾਰੇ ਰਲ ਮਿਲ ਕੇ ਰਹਿਣਾ ਚਾਹੁੰਦੇ ਆ, ਪਰ ਪ੍ਰਸ਼ਾਸਨ ਇਹਨਾਂ ਨੂੰ ਦੋ ਫਾੜ ਕਰਨਾ ਚਾਹੁੰਦਾ। ਸਾਰਿਆਂ ਦੀ ਇਹੋ ਹੀ ਰਜ਼ਾਮੰਦੀ ਆ ਵੀ ਸਾਡੇ ਪਿੰਡ ਨੂੰ ਰਿਜ਼ਰਵੇਸ਼ਨ ਕੈਂਸਲ ਕਰਕੇ ਜਨਰਲ ਸੀਟ ਨੂੰ ਦਿੱਤਾ ਜਾਵੇ।
ਦੋ ਟਰਮਾਂ ਪਿੱਛੇ ਐਸਸੀ ਭਾਈਚਾਰੇ ਦੇ ਸਰਪੰਚ ਰਹਿ ਚੁੱਕੇ ਆ ਤੇ ਜੋ ਰੋਟੇਸ਼ਨ ਦੇ ਮੁਤਾਬਕ ਬਣਦਾ ਸੀਗਾ, ਇਸ ਟਾਈਮ ਜਨਰਲ ਦੀ ਸੀਟ ਚਾਹੀਦੀ ਸੀ ਸਰਪੰਚੀ ਦੀ, ਜਦ ਕਿ ਉਸ ਨੂੰ ਬਦਲ ਕੇ ਪ੍ਰਸ਼ਾਸਨ ਨੇ ਦੁਬਾਰਾ ਫਿਰ ਐਸਸੀ ਭਾਈਚਾਰੇ ਨੂੰ ਦੇ ਦਿੱਤੀ ਆ। ਤੇ ਬਾਕੀ ਮੈਂ ਇੱਕ ਗੱਲ ਇਹ ਜ਼ਰੂਰੀ ਕਹਿਣਾ ਚਾਹੁੰਦਾ ਆ ਕਿ ਚਲੋ ਜੋ ਅਸੀਂ ਗੱਲਬਾਤ ਕਰਦੇ, ਐਸਸੀ ਭਾਈਚਾਰਾ ਨੂੰ ਕਹਿਣਾ ਪੈਂਦਾ, ਸਾਡਾ ਭਾਈਚਾਰਾ ਹੈਗਾ ਆ, ਭਾਈਚਾਰਾ ਰਹਿਣਾ ਆ। ਸਾਡੇ ਐਸਸੀ ਭਾਈਚਾਰੇ ਨਾਲ ਸਾਡਾ ਕੋਈ ਮਤਲਬ ਵਿਰੋਧ ਨਹੀਂ ਹੈਗਾ, ਸਾਡਾ ਵਿਰੋਧ ਪ੍ਰਸ਼ਾਸਨ ਨਾਲ।
ਅਗਲੀ ਖਬਰ ਜਸਵੰਤ ਸਿੰਘ ਖਾਲੜਾ ਤੇ ਬਣੀ ਫਿਲਮ ਨੂੰ ਮਨਜ਼ੂਰੀ ਨਾ ਮਿਲਣ ਦੇ ਮਾਮਲੇ ਦੇ ਨਾਲ ਜੁੜੀ ਹੋਈ ਹੈ। ਜਥੇਦਾਰ ਨੇ ਫਿਲਮ ਪੰਜਾਬ 95 ਤੇ 120 ਕੱਟ ਲਾਉਣ ਤੇ ਇਤਰਾਜ਼ ਜਤਾਇਆ। ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਦਾ ਵੱਡਾ ਬਿਆਨ ਆਇਆ। ਉਹਨਾਂ ਦਾ ਕਹਿਣਾ ਹੈ ਕਿ ਦੇਸ਼ ਦੇ ਵਿੱਚ ਸਿੱਖਾਂ ਦੇ ਨਾਲ ਨਾ ਇਨਸਾਫੀ ਹੋ ਰਹੀ ਹੈ। ਭਾਈ ਜਸਵੰਤ ਸਿੰਘ ਖਾਲੜਾ ਇੱਕ ਹਕੀਕਤ ਹੈ। ਭਾਈ ਜਸਵੰਤ ਸਿੰਘ ਖਾਲੜਾ ਨੇ ਕੌਮ ਦਾ ਬਹੁਤ ਵੱਡਾ ਕਾਰਜ ਕੀਤਾ ਸੀ। ਤਾਂ ਜਥੇਦਾਰ ਨੇ ਫਿਲਮ ਪੰਜਾਬ 95 ਤੇ 120 ਕੱਟ ਲਾਉਣ ਤੇ ਸਖਤ ਇਤਰਾਜ਼ ਜਤਾਉਂਦੇ ਹੋਏ ਕਿਹਾ ਕਿ ਦੇਸ਼ ਦੇ ਵਿੱਚ ਸਿੱਖਾਂ ਦੇ ਨਾਲ ਨਾ ਇਨਸਾਫੀ ਕੀਤੀ ਜਾ ਰਹੀ ਹੈ। ਭਾਈ ਜਸਵੰਤ ਸਿੰਘ ਖਾਲੜਾ ਇੱਕ ਹਕੀਕਤ ਹੈ। ਭਾਈ ਜਸਵੰਤ ਸਿੰਘ ਖਾਲੜਾ ਨੇ ਕੌਮ ਦਾ ਬਹੁਤ ਵੱਡਾ ਕਾਰਜ ਕੀਤਾ ਸੀ।
ਦੀ ਫਿਲਮ ਸੀ ਉਹਨੂੰ ਰੋਕ ਲਾਈ ਗਈ, ਉੱਥੇ ਕਾਫੀ ਕੱਟ ਕੀਤੇ ਗਏ, ਜਦਕਿ ਕੰਗਨਾ ਦੀ ਫਿਲਮ ਐਮਰਜੈਂਸੀ ਨੂੰ ਮਾਨਤਾ ਦੇ ਦਿੱਤੀ। ਇਹਦੇ ਬਾਰੇ ਕੀ ਕਹਿਣਾ?
ਇਹ ਕੋਈ ਨਵੀਂ ਗੱਲ ਨਹੀਂ ਹੈ ਕਿ ਹਿੰਦੁਸਤਾਨ ਦੇ ਵਿੱਚ ਸਿੱਖਾਂ ਦੇ ਨਾਲ ਇਹ ਕੋਈ ਧੱਕਾ ਪਹਿਲੀ ਵਾਰ ਕੀਤਾ ਜਾ ਰਿਹਾ ਹੈ। ਸਿੱਖਾਂ ਦੇ ਅਕਸ ਨੂੰ ਵਿਗਾੜ ਕੇ ਪੇਸ਼ ਕੀਤਾ ਗਿਆ ਐਮਰਜੈਂਸੀ ਫਿਲਮ ਕੰਗਨਾ ਰਣੌਤ, ਜੋ ਭਾਜਪਾ ਦੀ ਐਮਪੀ ਬਣੀ ਹੋਈ ਹੈ, ਔਰ ਉਹਦੇ ਵਿੱਚ ਸਿੱਖਾਂ ਦੇ ਇਤਰਾਜ਼ ਕਰਨ ਤੇ ਉਸ ਫਿਲਮ ਨੂੰ ਰੋਕਿਆ ਗਿਆ, ਪਰ ਜੋ ਬਿਲਕੁਲ ਹਕੀਕਤ ਹੈ, ਜੋ ਬਿਲਕੁਲ ਅਸਲੀਅਤ ਹੈ, ਭਾਈ ਜਸਵੰਤ ਸਿੰਘ ਜੀ ਖਾਲੜਾ, ਜਿਨ੍ਹਾਂ ਨੇ ਕੌਮ ਦਾ ਬਹੁਤ ਵੱਡਾ ਕਾਰਜ ਉਸ ਵੇਲੇ ਕੀਤਾ, 25,000 ਤੋਂ ਵੀ ਜ਼ਿਆਦਾ ਜਿਹੜੇ ਪੰਜਾਬ ਦੇ ਸਿੱਖ ਨੌਜਵਾਨ, ਉਹਨਾਂ ਨੂੰ ਝੂਠੇ ਪੁਲਿਸ ਮੁਕਾਬਲੇ ਬਣਾ ਕੇ ਉਹਨਾਂ ਦੇ ਸੰਸਕਾਰ ਕੀਤੇ ਗਏ ਸਨ। ਉਹ ਸਾਰੇ ਜਿਹੜੇ ਅੰਕੜੇ ਸਨ, ਉਹ ਉਹਨਾਂ ਨੇ ਲੱਭ ਕੇ ਸਬੂਤਾਂ ਸਹਿਤ ਪੇਸ਼ ਕੀਤੇ ਗਏ ਔਰ ਪੰਥ ਦੋਖੀ ਸਰਕਾਰਾਂ ਵੱਲੋਂ ਉਹਨਾਂ ਨੂੰ ਵੀ ਖਤਮ ਕਰ ਦਿੱਤਾ ਗਿਆ। ਜੋ ਉਹਨਾਂ ਤੇ ਫਿਲਮ ਬਣੀ, ਉਹਦੇ ਵਿੱਚ ਸ਼ਾਇਦ ਜੋ ਪਤਾ ਲੱਗਾ ਕਿ 125 ਤੋਂ ਜ਼ਿਆਦਾ ਕੱਟ ਜਿਹੜੇ ਸਨ ਉਹ ਲਾਏ ਗਏ ਨੇ ਔਰ ਇਹ ਸਿੱਖਾਂ ਦੇ ਨਾਲ ਇੱਕ ਬਹੁਤ ਵੱਡੀ ਹਿੰਦੁਸਤਾਨ ਦੇ ਵਿੱਚ ਨਾਇਨਸਾਫੀ ਹੈ।
ਰੁਖ ਕਰਾਂਗੇ ਅਗਲੀ ਖਬਰ ਦਾ। ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਸੌਂਦ ਨੇ ਚਾਰਜ ਸੰਭਾਲ ਲਿਆ। ਸਿਵਲ ਸਕੱਤਰੇਤ ਦੇ ਵਿੱਚ ਪਰਿਵਾਰ ਦੀ ਹਾਜ਼ਰੀ ਦੇ ਵਿੱਚ ਉਹਨਾਂ ਦੇ ਵੱਲੋਂ ਕਾਰਜਭਾਰ ਸੰਭਾਲਿਆ ਗਿਆ। ਇਸ ਮੌਕੇ ਉਹਨਾਂ ਦੇ ਮਾਤਾ-ਪਿਤਾ, ਪਤਨੀ ਤੇ ਬੱਚੇ ਹਾਜ਼ਰ ਸਨ। ਤੁਹਾਨੂੰ ਸਿਵਲ ਸਕੱਤਰੇਤ ਦੀਆਂ ਤਸਵੀਰਾਂ ਵਿਖਾ ਰਹੇ ਹਾਂ। ਪਿਛਲੇ ਦਿਨੀ ਦਰਅਸਲ ਤਰਨਪ੍ਰੀਤ ਸਿੰਘ ਸੌਂਦ ਜਿਹੜੇ ਕਿ ਵਜ਼ਾਰਤ ਦੇ ਵਿੱਚ ਸ਼ਾਮਲ ਹੋਏ ਨੇ, ਕੈਬਨਿਟ ਮੰਤਰੀ ਵਜੋਂ ਉਹਨਾਂ ਦੇ ਵੱਲੋਂ ਸਹੁੰ ਚੁੱਕੀ ਗਈ। ਤਾਂ ਹੁਣ ਸਿਵਲ ਸਕੱਤਰੇਤ ਦੇ ਵਿੱਚ ਪਰਿਵਾਰ ਦੀ ਮੌਜੂਦਗੀ ਦੇ ਵਿੱਚ ਉਹਨਾਂ ਨੇ ਕਾਰਜਭਾਰ ਸੰਭਾਲਿਆ। ਇਸ ਮੌਕੇ ਉਹਨਾਂ ਦੇ ਮਾਤਾ-ਪਿਤਾ, ਪਤਨੀ ਤੇ ਬੱਚੇ ਹਾਜ਼ਰ ਸਨ।
ਮੈਂ ਆਪਣੇ ਦਫ਼ਤਰ ਦਾ ਜੋ ਚਾਰਜ ਸੀ ਉਹ ਸੰਭਾਲਿਆ। ਅੱਜ ਸਭ ਤੋਂ ਖੁਸ਼ੀ ਦੀ ਗੱਲ ਹੈ ਕਿ ਅੱਜ ਦਸਵੀਂ ਦਾ ਦਿਹਾੜਾ ਹੈ ਔਰ ਅੱਜ ਵਰਲਡ ਟੂਰਿਜ਼ਮ ਡੇ ਹੈ। ਸੋ ਬਤੌਰ ਸੈਰ ਸਪਾਟਾ ਤੇ ਸੱਭਿਆਚਾਰਕ ਮਾਮਲੇ, ਪੂੰਜੀ ਨਿਵੇਸ਼ ਪ੍ਰੋਤਸਾਹਨ, ਕਿਰਤ ਵਿਭਾਗ, ਪ੍ਰਾਹੁਣਾਚਾਰੀ ਵਿਭਾਗ, ਉਦਯੋਗ ਤੇ ਵਣਜ ਅਤੇ ਪੇਂਡੂ ਵਿਕਾਸ ਦੇ ਪੰਚਾਇਤੀ ਮੰਤਰੀ ਵਜੋਂ ਅੱਜ ਮੈਂ ਆਪਣੇ ਆਫਿਸ ਦੇ ਵਿੱਚ ਅੱਜ ਇਹ ਜਿਹੜਾ ਚਾਰਜ ਸੰਭਾਲਿਆ। ਮੈਂ ਇਸ ਗੱਲ ਤੇ ਪੂਰੇ ਪੰਜਾਬ ਵਾਸੀਆਂ ਨੂੰ ਤਹਿ ਦਿਲ ਦੀ ਗਹਿਰਾਈ ਤੋਂ ਲੱਖ ਲੱਖ ਮੁਬਾਰਕਬਾਦ ਦਿੰਦਾ ਔਰ ਧੰਨਵਾਦ ਵੀ ਕਰਦਾ।
पहले मनीष जी को गिरफ्तार करके, फिर मुझे गिरफ्तार करके, और उसके पहले कोरोना हो गया था, उसमें काफ़ी टाइम चला गया था। अब अपने को रात दिन मेहनत करनी पड़ेगी, बहुत मेहनत करनी पड़ेगी। हम सब लोग जनता की सेवा करने के लिए राजनीति के अंदर आए हैं, तो आने वाले कुछ दिनों के अंदर हमें ये सबकी ड्यूटी लगाई जाएगी। सबको रात को या सुबह अर्ली मॉर्निंग निकल के सड़कों का मुआयना करना पड़ेगा। जो जो सड़कें टूटी हुई हैं उनकी एक असेसमेंट कर लेते हैं और उन सारी सड़कों का एक साथ रिपेयर करने का, खासकर पीडब्ल्यूडी की सड़कें जो है रिपेयर करने का ऑर्डर आतिशी दे देंगी, ताकि सारी सड़कें एक साथ रिपेयर की जा सकें। अब उस मुद्दे पे आते हैं जिस पे चर्चा चल रही है, ed और सीबीआई के। मैंने 4-5 दिन पहले मोहन भागवत जी को एक चिट्ठी लिखी थी। उस चिट्ठी में मैंने मोहन भागवत जी से 5 मुद्दों की बात की थी और उसमें एक मुद्दा ये भी था कि जिस तरह से प्रधानमंत्री मोदी जी इस देश के सबसे भ्रष्ट नेताओं को ed और सीबीआई से डरा के या पैसों का लालच दे के दूसरी पार्टियों से तोड़ तोड़ के अपनी पार्टी में शामिल कर रहे हैं, क्या मोहन भागवत जी उनसे सहमत हैं?
मोदी जी ने खुद कुछ दिन पहले जिनको भ्रष्टाचारी बोला, अमित शाह जी ने खुद कुछ दिन पहले जिनको भ्रष्टाचारी बोला, भारतीय जनता पार्टी ने खुद जिन लोगों को कुछ दिन पहले भ्रष्टाचारी बोला, कुछ दिन के बाद उनको अपनी पार्टी में शामिल करा लेते हैं। 27 जून 2023 को प्रधानमंत्री जी ने कहा कि अजीत पवार पे 70,000 करोड़ रुपए के घोटाले का आरोप है, हम इनको जेल भेजेंगे। 27 जून 2023 और 5 दिन के बाद 2 जुलाई को उनको अपनी सरकार में शामिल करके उनको उप मुख्यमंत्री बना दिया। मैं इनसे पूछना चाहता हूं, कुछ शर्म आती है? चलो हम तो सारे के सारे खराब हैं, पर आपका प्रधानमंत्री 27 जून को जिस आदमी पे 70,000 करोड़ रुपए के भ्रष्टाचार का आरोप लगाता है और 5 दिन के बाद 2 जुलाई को उसको अपना उप मुख्यमंत्री बना लेता है, क्या मुंह दिखाते हो यार जब अपनी गली में अपने घर जाते हो आप लोग? पूरी दुनिया को क्या मुंह दिखाओगे कि ऐसी पार्टी में आप लोग हो? 22 जुलाई 2015 को भारतीय जनता पार्टी एक वो निकालती है असम के अंदर, उसमें कहती है कि हेमंत विश्व शर्मा बहुत बड़ा भ्रष्टाचारी है। 22 जुलाई 2015 को, और एक महीने के बाद 23 अगस्त 2015 को उसको अपनी पार्टी में शामिल कर लेते हैं। ऐसे 25 नगीने हैं मोदी जी के, हीरे हैं जो चुन चुन के मोदी जी ने दूसरी पार्टियों से इकट्ठे किए हैं। ये मोदी जी के बहुत करीब हैं, चुन चुन के वो दूसरी पार्टियों से लेके आए। उनके ऊपर जितना कचरा था, गंद था, सारा साफ किया मोदी जी ने, सारे केस उनके धोए। अजीत पवार एनसीपी के होते थे, इनके ऊपर इकोनॉमिक ऑफेंसेस विंग का केस था, ed का केस था, दोनों केस बंद करवा दिए मोदी जी ने। प्रफुल्ल पटेल एनसीपी के नेता थे, सीबीआई का केस था, ed का केस था, दोनों केस बंद करवा दिए मोदी जी ने, अपनी पार्टी में शामिल कर लिया प्रधानमंत्री जी ने। प्रताप सरनायक शिवसेना का नेता था, इस पे ed का केस था, ईओडब्ल्यू का केस था, दोनों केस बंद करवा दिए मोदी जी ने, आप इस बीजेपी में शामिल कर लिया। हेमंत विश्व शर्मा कांग्रेस का नेता था, सीबीआई का केस था, ठंडे बस्ते में डाल दिया, इसको अपनी पार्टी में शामिल कर लिया।
हसन मुशर्रफ एनसीपी का नेता था, ED का केस था, ठंडे बस्ते में डाल दिया, मोदी जी ने इसको अपनी पार्टी में शामिल कर लिया। भावना गवाली शिवसेना की नेता थी, ED का केस था इस पे। यामिनी और यशवंत जाधव शिवसेना के नेता थे, ED का केस था, इनका केस ठंडे बस्ते में डाल दिया। सीएम रमेश, रविंदर सिंह, संजय सेठ, शुभेंदु अधिकारी, के गीता, शोभन चैटर्जी, छगन भुजबल, कृपा शंकर सिंह, दिगंबर कामत, अशोक चौहान, नवीन जिंदल, तपस रे, अर्चना पाटिल, गीता कोड़े, बाबा सिद्दीकी, ज्योति मिंडा, सुजाना चौधरी। ये इनकी ईमानदारी है, ये जीरो टॉलरेंस है। शर्म नहीं आती, लाल किले के ऊपर खड़े होकर पूरे देश को बेवकूफ बनाते हैं, कहते हैं ईमानदार हैं, भ्रष्टाचार के खिलाफ लड़ाई लड़ रहे हैं। ये 25 नगीने हैं, वो पहले नवरत्न होते थे अकबर के जमाने में, अब ये 25 रत्न हैं प्रधानमंत्री जी के, जिनको मैं आरएसएस के अंदर कई ऐसे लोग हैं, प्रचारक कहते हैं उनको, जिन्होंने अपनी जिंदगी जो है वो आरएसएस को दी है। वो जब घर घर जाते होंगे, क्या कह के वो जनता का सामना करते होंगे कि जिस आदमी को प्रधानमंत्री ने 2 दिन पहले कहा कि 70,000 करोड़ का घोटाला हो गया, सारे बीजेपी वाले आरएसएस वालों ने व्हाट्सएप ग्रुप पे उसको भेजा लोगों को कि 70,000 करोड़ का घोटाला, आज प्रधानमंत्री ने 5 दिन बाद उसको अपने यहाँ शामिल करके उसको उप मुख्यमंत्री बना दिया। क्या शक्ल दिखाते हैं ये लोग। मैं पूछना चाहता हूं सारे आरएसएस के कार्यकर्ताओं से, मैं पूछना चाहता हूं सारे बीजेपी के नेताओं से कि कैसे आप लोग अपनी गली, अपने मोहल्ले के अंदर जाते हो। और मैं आरएसएस वालों के ऊपर ज्यादा दया आती है, उन्होंने कईयों ने अपनी जिंदगी आरएसएस के लिए दे दी और अब उनका एक ही, उनको अब टिकट नहीं मिलती। कांग्रेस वालों को इसको उसको ला ला के टिकटें देते हैं, उनका काम दरी बिछाने का रह गया बस। कभी कांग्रेसियों के लिए दरी बिछाते हैं, कभी एनसीपी वालों के लिए दरी बिछाते हैं, कभी शिवसेना वालों के लिए दरी बिछाते हैं। आरएसएस के कार्यकर्ताओं का काम अब केवल दरी बिछाने का रह गया, कभी इस नेता के लिए दरी, क्यों उनको टिकटें मिलती नहीं मिलती उनको। इसके अलावा इन्होंने कई सरकारों की चोरियां की, टॉपल किया, सरकारों को उखाड़ के फेंका। मार्च 2016 से लेके मार्च 2024 तक प्रधानमंत्री मोदी जी ने 13 राज्य सरकारों को 15 बार गिराने की कोशिश की और उसमें से 10 सरकारों को गिराने में सफल हो गए। ये सरकारें नहीं गिराई, ये सरकारों की चोरी की है। ED और सीबीआई को भेज के, उनको धमकी देके, उनको लालच देके, पैसे से खरीद के उनकी सरकारों की चोरी की है इन लोगों ने। ये कोई मामूली वो नहीं है कि सरकारें गिरा दी। उत्तराखंड में मार्च 2016 में इन्होंने 9 कांग्रेस के एमएलए तोड़ के और हरीश रावत की सरकार गिराई। 2016 में अरुणाचल प्रदेश में 33 पीपीए के 43 में से 33 एमएलए तोड़ के वहां पे सरकार गिरा दी, वहां सरकार बना ली। गोवा।